ਹਾਂਜੀ, ਇਹ ਸਭ ਕੁਝ ਵੀ ਉਸ ਪਰਮਾਤਮਾ ਦੀ ਰਹਿਮਤ ਆ। ਜਦੋਂ ਉਹਦੀ ਰਹਿਮਤ ਹੁੰਦੀ ਆ ਵਾਹਿਗੁਰੂ ਦੀ, ਫਿਰ ਤੁਹਾਨੂੰ ਚੀਜ਼ਾਂ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੁਹਾਨੂੰ ਪਤਾ ਲੱਗਣ ਲੱਗ ਜਾਂਦਾ ਕਿ ਉਹ ਪਰਮਾਤਮਾ ਵਜੂਦ ਰੱਖਦਾ। ਫਿਰ ਤੁਹਾਨੂੰ ਮਹਿਸੂਸ ਹੋਣ ਲੱਗ ਜਾਂਦਾ ਕਿ ਉਹ ਤੁਹਾਡੇ ਆਲੇ ਦੁਆਲੇ ਆ, ਹਰ ਇੱਕ ਚੀਜ਼ ਦੇ ਵਿੱਚ ਆ ਪਰਮਾਤਮਾ। ਆਪਾਂ ਗੱਲ ਕਰਦੇ ਹਾਂ ਕਿ ਵਾਹਿਗੁਰੂ ਤੋਂ ਵੱਡਾ ਕੋਈ ਕਲਾਕਾਰ ਨਹੀਂ ਹੈਗਾ, ਉਹ ਤੋਂ ਵੱਡਾ ਕੋਈ ਇੰਜੀਨੀਅਰ ਨਹੀਂ ਹੈਗਾ, ਕੋਈ ਵਿਗਿਆਨੀ ਨਹੀਂ ਹੈਗਾ। ਦੇਖੋ ਤੁਸੀਂ, ਆਪਣੇ ਤਾਂ ਸਕਰੀਨ ਹੁਣ ਬਣੀ ਆ, ਆਪਣੇ ਤਾਂ ਹੁਣ ਇੱਦਾਂ ਦੇ ਫਰੇਮ ਆਏ ਨੇ ਜਿਹਦੇ ਵਿੱਚ ਫੋਟੋ ਬਦਲਦੀ ਆ। ਪਰਮਾਤਮਾ ਨੇ ਸਮੁੰਦਰ 'ਚ ਰਹਿਣ ਵਾਲੇ ਇਸ ਜੀਵ ਦੀ ਜਿਹੜੀ ਸਕਿਨ ਆ, ਜਿਹੜਾ ਇਹਦਾ ਉੱਪਰਲਾ ਮਾਸ ਆ, ਉਹ ਇੱਕ ਇਹੋ ਜਿਹੀ ਸਕਰੀਨ ਬਣਾਈ ਹੋਈ ਆ ਜਿਹਦੇ ਵਿੱਚ ਧਾਰੀਆਂ ਨੇ ਜਿਹੜੀਆਂ, ਜਿਵੇਂ ਟੀਵੀ ਦੀ ਸਕਰੀਨ 'ਤੇ ਚੱਲਦਾ ਹੁੰਦਾ ਕੁਛ, ਇੱਦਾਂ ਇਹਦੇ ਸਰੀਰ ਦੇ ਉੱਪਰਲੇ ਮਾਸ ਦੇ ਵਿੱਚ ਧਾਰੀਆਂ ਚੱਲਦੀਆਂ ਨੇ। ਅਤੇ ਇਹ ਇਕੱਲਾ ਜੀਵ ਹੀ ਨਹੀਂ ਹੈਗਾ, ਪਰਮਾਤਮਾ ਨੇ ਇਹਨਾਂ ਚੀਜ਼ਾਂ ਨੂੰ, ਇਨਸਾਨ ਨੂੰ ਜਨਮ ਦਿੱਤਾ ਅਤੇ ਇਕੱਲੇ ਜੀਵ ਨਹੀਂ ਹੈਗੇ, ਇਹ ਇੱਕ ਬਹੁਤ ਆਧੁਨਿਕ ਮਸ਼ੀਨਰੀ ਆ ਪਰਮਾਤਮਾ ਵੱਲੋਂ ਇਜਾਦ ਕੀਤੀ ਹੋਈ, ਇਨਸਾਨ ਵੀ ਅਤੇ ਇਹ ਜੀਵ ਜੰਤ ਵੀ। ਹੈ ਨਾ, ਦੇਖੋ ਉਹਦੀਆਂ ਖੇਡਾਂ ਕੈਸੀਆਂ ਨੇ, ਉਹ ਕੀ ਕੀ ਜਦੋਂ ਮੌਜ ਦੇ ਵਿੱਚ ਹੁੰਦਾ, ਕੀ ਕੁਛ ਪਰਮਾਤਮਾ ਨੇ ਬਣਾਇਆ ਹੋਇਆ, ਕਿਹੋ ਜਿਹੀਆਂ ਕਿਹੋ ਜਿਹੀਆਂ ਚੀਜ਼ਾਂ ਨੂੰ ਜਨਮ ਦਿੱਤਾ। ਇਹ ਤਾਂ ਹਜੇ ਉਹ ਚੀਜ਼ਾਂ ਨੇ ਜਿਹੜੀਆਂ ਆਪਾਂ ਦੇਖ ਪਾ ਰਹੇ ਹਾਂ, ਹਜੇ ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਬਾਰੇ ਹਜੇ ਆਪਾਂ ਨੇ ਸੁਣਿਆ ਵੀ ਨਹੀਂ ਹੈਗਾ, ਦੇਖਣਾ ਤਾਂ ਬਹੁਤ ਦੂਰ ਦੀ ਗੱਲ ਆ। ਉਸ ਬੇਅੰਤ ਪਰਮਾਤਮਾ ਦਾ ਨਾਂ ਲਿਆ ਕਰੋ, ਉਹਦੇ ਗੁਣ ਗਾਇਆ ਕਰੋ, ਦੇਖਿਓ ਫਿਰ ਜ਼ਿੰਦਗੀ ਦੇ ਵਿੱਚ ਆਨੰਦ ਪਸਰਦਾ। ਧੰਨਵਾਦ।